ਦਫਨ ਨੇ ਜੀ, ਠੀਕ ਹੈ ਜੀ। ਤੇ ਕ੍ਰਿਸਚੀਅਨ ਭਾਈਚਾਰੇ ਦੇ ਵਿੱਚ ਇੱਕ ਮਾਨਤਾ ਆ ਵੀ ਇੱਕ ਦਿਨ ਜੀਸਸ ਨੇ ਆਉਣਾ ਹੈ ਤੇ ਆਪਣੀ ਵਹੀ ਖੋਲ੍ਹਣੀ ਹੈ ਤੇ ਉਹਨੇ ਜਿੰਦਾ ਕਰਨੇ ਨੇ ਸਾਰੇ। ਇਹ ਫਿਰ ਇਹ ਮਾਨਤਾ ਕਿੱਥੇ ਗਈ ਜਦੋਂ ਆਪਾਂ ਦਫਨ ਹੀ ਥੱਲੇ ਕਰ ਦਿੱਤੇ? ਠੀਕ ਹੈ ਜੀ, ਇਸ ਕਰਕੇ ਮੈਂ
ਜਿਹੜੇ ਮਤਲਬ ਦਫਨ ਕਰਨ ਵਾਲੇ ਨੇ, ਠੀਕ ਹੈ ਜੀ, ਪਿੰਡ ਦੇ ਵਿੱਚ 20% ਹੋਣਗੇ ਜਿਹੜੇ ਦਫਨ ਕਰਨ ਵਾਲੇ ਨੇ, ਬਾਕੀ ਤੇ ਸਾਰੇ ਸੰਸਕਾਰ ਵਾਲੇ ਨੇ। ਤੇ ਉਹ ਜਗ੍ਹਾ ਸਾਰੀ ਪਈ ਹੈ, ਉਹ ਮੁਰਦੇ ਦੱਬਣ ਵਾਸਤੇ।
ਈਸਾਈ ਭਾਈਚਾਰੇ ਦੇ ਕਬਰਸਤਾਨ ਤੇ ਕਬਜ਼ਾ ਕਰਨ ਵਾਲੀ ਸਰਕਾਰ ਮੁਰਦਾਬਾਦ। ਇਹਦੇ ਅਗੇਂਸਟ ਆਏ ਆ ਵੀ ਆਪਾਂ ਇਹ ਨਹੀਂ ਇੱਥੇ ਬਣਨ ਦੇਣਾ। ਠੀਕ ਹੈ ਜੀ। ਤੇ ਜਿਹੜੀ ਡਿਸਪੈਂਸਰੀ ਹੈ, ਉਹ ਸਾਨੂੰ ਪਤਾ ਹੀ ਨਹੀਂ ਸੀ। ਅਸੀਂ ਤੇ ਮੌਕੇ ਤੇ ਜਦੋਂ ਗਏ, ਆਂਗਣਵਾੜੀ ਲਈ ਪ੍ਰੋਟੈਸਟ ਕਰਨ ਗਏ, ਤੇ ਉੱਥੇ ਵੇਖਿਆ ਵੀ ਇਹਨਾਂ ਨੇ ਬਾਕੀ ਵੀ ਪੁੱਟ ਮਾਰਿਆ ਸਾਰਾ ਕੁਝ।
ਕੀ ਮਸਲਾ ਜੀ ਤੁਹਾਡਾ ਇੱਥੇ ਤੇ ਕਿਉਂ ਤੁਹਾਡੇ ਵਿੱਚ ਰੋਸ ਹੈ ਕਿ ਇੱਥੇ ਕਬਰਸਤਾਨ ਦੀ, ਤੁਹਾਡੇ ਵੱਲੋਂ ਦੋਸ਼ ਲਗਾਇਆ ਜਾ ਕਿ ਥਾਂ ਕਬਰਸਤਾਨ ਦੀ ਹੈ ਜਿਸ ਉੱਪਰ ਕਬਜ਼ਾ ਕੀਤਾ ਜਾ ਰਿਹਾ?
ਸਰ, ਸਾਨੂੰ ਰੋਸ ਇਸ ਗੱਲ ਦਾ ਕਿ ਇਹ ਜਿਹੜਾ ਸਾਡਾ ਕਬਰਸਤਾਨ ਆ, ਇੱਥੇ ਬਹੁਤ ਦੇਰ ਤੋਂ, ਬਹੁਤ ਸਾਡੀ ਹੋਸ਼ ਤੋਂ ਵੀ ਪਹਿਲਾਂ ਤੋਂ, ਇੱਥੇ ਆਜ਼ਾਦੀ ਮਿਲਣ ਤੋਂ ਬਾਅਦ ਇੱਥੇ ਮੁਰਦੇ ਜਿਹੜੇ ਸੀ ਈਸਾਈ ਭਾਈਚਾਰੇ ਵੱਲੋਂ ਦਬਾਏ ਜਾਂਦੇ ਸੀ। ਔਰ ਇੱਥੇ ਅੱਜ ਵੀ ਥੱਲੇ ਡੈੱਡ ਬੋਡੀਆਂ ਦੇ ਤੁਹਾਨੂੰ ਪਿੰਜਰ ਮਿਲਣਗੇ, ਹੱਡੀਆਂ ਮਿਲਣਗੀਆਂ। ਤੇ ਇਹ ਜਿਹੜੀ ਸਾਡੇ ਪਿੰਡ ਦੀ ਪੰਚਾਇਤ ਹੁਣ ਬਣੀ ਹੈ, ਇਹ ਪੰਚਾਇਤ ਇੱਥੇ ਸਾਡੀ ਬਰਾਦਰੀ ਦੇ ਨਾਲ, ਖਾਸ ਕਰਕੇ ਕ੍ਰਿਸਚਨ ਬਰਾਦਰੀ ਦੇ ਨਾਲ ਧੱਕੇਸ਼ਾਹੀ ਕਰ ਰਹੀ ਹੈ ਕਿ ਇਹਨਾਂ ਦੇ ਕਬਰਸਤਾਨ ਤੇ ਵੀ ਕਬਜ਼ਾ ਕਰਕੇ ਇਹਨਾਂ ਨੂੰ ਇਸ ਤੋਂ ਵੀ ਵਾਂਝੇ ਕੀਤਾ ਜਾਵੇ। ਪਰ ਅਸੀਂ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਕਬਰਸਤਾਨ ਆ, ਇਹ ਬਚਿਆ ਰਵੇ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ, ਜਿਹੜੀ ਨਵੀਂ ਜਨਰੇਸ਼ਨ ਆ, ਹਰ ਇੱਕ ਨੇ ਜਿਹਨੇ ਇੱਥੇ ਜਨਮ ਲੈਣਾ, ਉਹਨੇ ਧਰਤੀ ਦੇ ਉੱਤੇ ਮਰਨਾ ਵੀ ਆ। ਤੇ ਇਹ ਜਗ੍ਹਾ ਸਾਡੀ ਆਉਣ ਵਾਲੀਆਂ ਨਸਲਾਂ ਵਾਸਤੇ ਹੈ, ਹੋਰ ਕੋਈ ਵੀ ਜਗ੍ਹਾ ਨਹੀਂ ਹੈਗੀ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਜੇ ਕਬਰਸਤਾਨ ਦੇ ਵਿੱਚ ਨਾ ਇਹ ਆਂਗਣਵਾੜੀ ਬਣੇ ਔਰ ਨਾ ਹੀ ਇਹ ਇੱਥੇ ਜੋ ਆਪਣਾ ਡਿਸਪੈਂਸਰੀ ਆ, ਉਹ ਬਣੇ।
ਤੁਸੀਂ ਕਿੱਥੇ ਚਾਹੁੰਦੇ ਬਣੇ?
ਇਸ ਪੰਚਾਇਤ ਦੇ ਕੋਲ ਬਹੁਤ ਸਾਰੀ ਜਗ੍ਹਾ ਵਾ ਜੀ।
ਪੰਚਾਇਤੀ ਜਗ੍ਹਾ ਹੈਗੀ ਹੈ?
ਬਹੁਤ ਸਾਰੀ ਜਗ੍ਹਾ ਜੀ ਇਹਨਾਂ ਦੇ ਕੋਲ, ਪਰ ਉਹ ਜਗ੍ਹਾ ਜਿਹੜੀ ਹੈ ਇਹਨਾਂ ਦੇ ਆਪਣੇ ਕਬਜ਼ਿਆਂ ਦੇ ਵਿੱਚ ਆ। ਉਹ ਜਗ੍ਹਾ ਤੇ ਇਹ ਆਪਣੇ ਕਬਜ਼ੇ ਨਹੀਂ ਉੱਥੋਂ ਛੱਡਣਾ ਚਾਹੁੰਦੇ। ਉਸ ਜਗ੍ਹਾ ਤੇ ਡਿਸਪੈਂਸਰੀ ਜਾਂ ਉੱਥੇ ਆਂਗਣਵਾੜੀ ਨਹੀਂ ਬਣਾਉਣਾ ਚਾਹੁੰਦੇ। ਸਿਰਫ ਸਾਡੇ ਗਰੀਬ ਭਾਈਚਾਰੇ ਨੂੰ ਪਰੇਸ਼ਾਨ ਕਰਨਾ ਚਾਹੁੰਦੇ ਨੇ ਅਤੇ ਇਸ ਕਬਰਸਤਾਨ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਨੇ।
ਕਹਿੰਦੇ ਪੰਜ ਮੜੀਆਂ ਵਾ, ਨਾਲੇ ਮੜੀਆਂ ਦੇ
ਆਹ ਕੰਧਾਂ ਵੇਖੋ ਜੀ ਇੱਧਰ, ਇਸ ਸਮੇਂ ਇਹਨਾਂ ਨੇ ਇਹ ਸਾਰੀਆਂ ਇੱਥੇ ਕੰਧਾਂ ਕੀਤੀਆਂ ਵਾ ਔਰ ਇੱਧਰ ਬੀਮ ਭਰ ਰਹੇ ਜੀ।
ਕੀ ਤੁਹਾਡੀ?
ਸਾਡੀ ਮੰਗ ਆ ਜੀ, ਇਹ ਇੱਥੋਂ ਕੰਮ ਬੰਦ ਕੀਤਾ ਜਾਵੇ।
ਇਹ ਇੱਥੇ ਬਣਾਇਆ ਜਾਵੇ।
ਹਾਂ, ਜੇਕਰ ਇਹ ਕੰਮ ਇੱਥੇ ਨਹੀਂ ਬੰਦ ਕਰਦੇ ਤੇ ਅਸੀਂ ਇਸ ਅੰਦੋਲਨ ਨੂੰ, ਆਵਾਜ਼ ਨੂੰ ਜ਼ਿਆਦਾ ਹੋਰ ਅੱਗੇ ਲੈ ਕੇ ਜਾਵਾਂਗੇ। ਅਸੀਂ ਸਰਕਾਰੇ ਦਰਬਾਰੇ ਵੀ ਆਪਣੀ ਆਵਾਜ਼ ਉਠਾਵਾਂਗੇ ਔਰ ਸਾਨੂੰ ਜੇਕਰ ਆਪਣੀ ਇਸ ਕਬਰਸਤਾਨ ਨੂੰ ਬਚਾਉਣ ਵਾਸਤੇ ਸਹਾਰਾ ਵੀ ਬਾਹਰੋਂ ਮਿਨਿਸਟਰੀਆਂ ਦਾ ਲੈਣਾ ਪੈਂਦਾ, ਮਸੀਹ ਮਿਨਿਸਟਰੀਆਂ ਜੋ ਇਸ ਪੰਜਾਬ ਦੇ ਵਿੱਚ ਕੰਮ ਕਰ ਰਹੀਆਂ ਨੇ, ਅਸੀਂ ਉਹ ਵੀ ਗੁਰੇਜ਼ ਨਹੀਂ ਕਰਾਂਗੇ, ਉਹਨਾਂ ਦਾ ਵੀ ਸਹਾਰਾ ਲਵਾਂਗੇ। ਤੇ ਇਸ ਕਬਰਸਤਾਨ ਦੇ ਵਿੱਚ ਅਸੀਂ ਨਾ ਇਹ ਛੋਟਾ ਜਿਹਾ ਹਸਪੀਟਲ ਔਰ ਨਾ ਡਿਸਪੈਂਸਰੀ ਬਣਨ ਦੇਵਾਂਗੇ, ਨਾ ਆਪਾਂ ਆਂਗਣਵਾੜੀ ਬਣਨ ਦੇਵਾਂਗੇ।
ਗੱਲ ਇਦਾਂ ਆ ਵੀ ਜਦੋਂ ਇਹ ਵਕਫ ਬੋਰਡ ਦੀ ਜਗ੍ਹਾ ਤੇ ਖੜੇ ਆਪਾਂ ਇਸ ਵੇਲੇ, ਜੇ ਪੰਜਾਬ ਦਾ ਰੈਵਨਿਊ ਰਿਕਾਰਡ ਵੇਖੀਏ ਤੇ ਇਹ ਜਗ੍ਹਾ ਵਕਫ ਬੋਰਡ ਦੀ ਆ, ਨਾ ਕਿ ਕਿਸੇ ਪੰਚਾਇਤ ਦੀ ਆ। ਔਰ ਜਦੋਂ ਦੇਸ਼ ਆਜ਼ਾਦ ਹੁੰਦਾ, ਪਾਕਿਸਤਾਨ ਵੱਖਰਾ ਬਣਦਾ, ਜਿਹੜੇ ਸਾਡਾ ਪਿੰਡ ਸੀ, ਅੱਧਾ ਮੁਸਲਮਾਨ ਭਾਈਚਾਰੇ ਦਾ ਸੀ। ਪਹਿਲਾਂ ਉਹ ਆਪਣੀਆਂ ਇੱਥੇ ਉਹਨਾਂ ਦੀਆਂ ਕਬਰਾਂ ਸੀ ਤੇ ਉਹ ਦਫਨ ਕਰਦੇ ਸੀ। ਉਦੋਂ ਬਾਅਦ ਕੀ ਹੋਇਆ ਵੀ ਜਦੋਂ ਉਹ ਚਲੇ ਗਏ ਆ ਤੇ ਕ੍ਰਿਸਚਨ ਭਾਈਚਾਰੇ ਤੇ ਮਜ਼ਹਬੀ ਸਿੱਖ ਭਾਈਚਾਰੇ ਦਾ ਇੱਥੇ ਕਾਬਜ਼ ਹੋ ਗਏ ਆ। ਉਹਨਾਂ ਨੇ ਇੱਥੇ ਆ ਕੋਈ ਜਗ੍ਹਾ ਇਹੋ ਜਿਹੀ ਨਹੀਂ ਆ, ਪੁਰਾਣੇ ਬਜ਼ੁਰਗ ਵੀ ਖੜੇ ਆ, ਜਿੱਥੇ ਮੁਰਦਾ ਦਫਨ ਨਹੀਂ, ਕਿਉਂਕਿ ਪਿੰਡ ਵੱਡਾ, ਠੀਕ ਹੈ ਜੀ, ਔਰ ਆਬਾਦੀ ਕ੍ਰਿਸਚਨ ਭਾਈਚਾਰੇ ਦੀ ਬਹੁਤ ਜ਼ਿਆਦਾ ਹੈ। ਇੱਥੇ ਕੋਈ ਇਹੋ ਜਿਹੀ ਜਗ੍ਹਾ ਨਹੀਂ ਜਿੱਥੇ ਮੁਰਦੇ ਦਫਨ ਨਹੀਂ ਹੈ। ਇਹ ਮੁਰਦਿਆਂ ਦੇ ਉੱਤੇ, ਲਾਸ਼ਾਂ ਦੇ ਉੱਤੇ ਇਹਨਾਂ ਨੇ ਆਂਗਣਵਾੜੀ ਸਕੂਲ ਤੇ ਇਹਨਾਂ ਨੇ ਡਿਸਪੈਂਸਰੀ ਬਣਾ ਰਹੇ ਨੇ ਹੁਣ ਇਹ। ਇੱਥੇ ਮੈਂਬਰ ਪੰਚਾਇਤ, ਮੇਰੇ ਸਾਬਕਾ ਮੈਂਬਰ ਪੰਚਾਇਤ ਖੜੇ ਨੇ, ਇਹਨਾਂ ਦਾ ਆਪਣਾ ਬੱਚਾ ਦਫਨ ਹੈ ਜੀ ਇੱਥੇ। ਠੀਕ ਹੈ ਜੀ, ਕੀ ਇਹ ਕਿਸੇ ਦਾ ਬੱਚਾ ਥੱਲੇ ਦਫਨ ਹੋਵੇ, ਉੱਤੇ ਇਹੋ ਜਿਹੀਆਂ ਇਮਾਰਤਾਂ ਖੜੀਆਂ ਕਰ ਦੋ, ਇਹ ਕਿੱਥੋਂ ਦੀ ਚੰਗੀ ਗੱਲ ਆ ਜੀ? ਇਹ ਕਿੱਥੋਂ ਦੀ ਸਿਆਣੀ ਗੱਲ ਆ? ਇਹ ਬੜਾ ਸੰਗੀਨ ਮਸਲਾ ਹੈ। ਅਸੀਂ ਇਹ ਅਪੀਲ ਕਰਦੇ ਹਾਂ ਵੀ ਜੇ ਤਾਂ ਇਹ ਪਿਆਰ ਨਾਲ, ਕਿਉਂਕਿ ਅਸੀਂ ਚਾਹੁੰਦੇ ਹਾਂ ਭਾਈਚਾਰਕ ਸਾਂਝ ਬਣੀ ਰਵੇ, ਸਾਡਾ ਕੋਈ ਦੁਸ਼ਮਣ ਨਹੀਂ। ਅਸੀਂ ਚਾਹੁੰਦੇ ਹਾਂ ਪਿਆਰ ਨਾਲ ਇਹਨੂੰ ਬੰਦ ਕਰ ਦੇਣ ਤੇ ਆਪਣੀ ਜਗ੍ਹਾ ਲੱਭਣ, ਪਿੰਡ 'ਚ ਕਿਤੇ ਬਣਾ ਦੇਣ। ਅਸੀਂ ਡਿਸਪੈਂਸਰੀ ਦੇ ਉਲਟ ਨਹੀਂ, ਅਸੀਂ ਆਂਗਣਵਾੜੀ ਦੇ ਉਲਟ ਨਹੀਂ।
ਨਹੀਂ, ਇਹ ਕਿਹੜਾ ਮਹਿਕਮਾ ਬਣਾ ਰਿਹਾ ਜੀ? ਇਹ ਕਿਹਦੀ ਮਨਜ਼ੂਰੀ ਨਾਲ ਬਣਨ ਲੱਗਾ ਇਹ?
ਇਹ ਪੰਚਾਇਤੀ ਰਾਜ ਮਹਿਕਮਾ ਹੀ ਬਣਾਉਂਦਾ ਪਿਆ। ਮੈਂ ਬੀਡੀਓ ਸਾਹਿਬ ਦੇ ਅੰਡਰ ਹੁੰਦਾ ਹੈ ਸਾਰਾ ਕੁਝ, ਇਹ ਉਹੀ ਬਣਾ ਰਹੇ ਨੇ, ਬਲਾਕ ਡਿਵੈਲਪਮੈਂਟ ਵਾਲੇ ਬਣਾ ਰਹੇ ਨੇ। ਇਹਦਾ ਮੈਨੂੰ ਨਹੀਂ ਪਤਾ ਜੀ ਇਸ ਗੱਲ ਦਾ ਮਤਾ ਪਿਆ ਕਿ ਨਹੀਂ। ਇੱਕ ਵਾਰੀ ਬੀਡੀਓ ਨੂੰ ਪ੍ਰੈਸ ਰਿਪੋਰਟਰ ਨੇ ਪੁੱਛਿਆ ਸੀ ਜੀ ਸਰਪੰਚ ਸਾਹਿਬ ਨੂੰ, ਉਦੋਂ ਪ੍ਰੈਸ ਰਿਪੋਰਟਰ ਨੇ ਜਦੋਂ ਪੁੱਛਿਆ ਤੇ ਸਰਪੰਚ ਸਾਹਿਬ ਨੇ ਤੇ ਇਹੋ ਹੀ ਕਿਹਾ ਵੀ ਮਤਾ ਹੀ ਪਾਇਆ ਹੈ ਜੀ। ਮਤਾ ਪਾ, ਜੇ ਉਹਨਾਂ ਦੀ ਮਾਲਕੀ ਹੋਵੇ ਤਾਂ ਮਤਾ ਪਾਉਣ ਜੀ। ਜਦੋਂ ਪੰਚਾਇਤ ਦੀ ਇਹ ਮਾਲਕੀ ਨਹੀਂ, ਪੰਚਾਇਤ ਦੇ ਕਿੱਦਾਂ ਸਕਦੀ ਹੈ ਥਾਂ? ਮੈਂ ਤੇ ਹੈਰਾਨ ਆ ਉਹਨਾਂ ਅਫਸਰਾਂ ਤੇ ਜਿਨ੍ਹਾਂ ਨੇ ਇਹ ਵੀ ਨਹੀਂ ਚੈੱਕ ਕੀਤਾ ਵੀ ਇਹ ਬਣਾ ਕਿੱਥੇ ਰਹੇ ਆ। ਅਫਸਰਾਂ ਦਾ ਤਾਂ ਫਰਜ਼ ਬਣਦਾ ਸੀ ਕਿ ਪੰਚਾਇਤੀ ਜਗ੍ਹਾ ਹੈਗੀ ਵੀ ਆ ਕਿ ਨਹੀਂ। ਕੱਲ੍ਹ ਨੂੰ ਕਿਸੇ ਹੋਰ ਦੀ, ਸੇਠ ਦੀ ਮਾਲਕੀ ਨਿਕਲ ਆਵੇ, ਫਿਰ ਕੀ ਕਰਦੇ ਜੀ ਇਹ? ਮੰਨ ਲਓ ਵਕਫ ਬੋਰਡ ਦਾ ਕੇਸ ਚੱਲਦਾ ਪਿਆ ਸੁਪਰੀਮ ਕੋਰਟ 'ਚ ਸਰਕਾਰ ਨਾਲ, ਠੀਕ ਹੈ ਜੀ, ਆਪਣੀ ਮਾਲਕੀ ਦਾ। ਜੇ ਕੱਲ੍ਹ ਨੂੰ ਸੁਪਰੀਮ ਕੋਰਟ 'ਚ ਵਕਫ ਬੋਰਡ ਜਿੱਤ ਜਾਂਦਾ ਹੈ ਤੇ ਸੁਪਰੀਮ ਕੋਰਟ ਕੋਈ ਇਹੋ ਜਿਹਾ ਰੂਲ ਪੈਦਾ ਕਰ ਦਿੰਦੀ ਹੈ ਵੀ ਜਿਹੜੀ ਜਗ੍ਹਾ ਉੱਤੇ ਬਣੀ ਹੈ ਜਾਂ ਤੇ ਉਹ ਉਹਨਾਂ ਦੀ ਮਾਲਕੀ ਹੋਊ ਜਾਂ ਢਾਹ ਕੇ ਸਰਕਾਰ ਲੈ ਜੇ, ਫਿਰ ਕੀ ਕਰਨਗੇ ਜੀ ਇਹ? ਇਹਦਾ ਮਤਲਬ ਮੈਂ ਤੁਹਾਨੂੰ ਇਹ ਬੜੇ ਤੁਸੀਂ ਸਾਡੀ ਆਵਾਜ਼ ਚੁੱਕਣ ਆਏ ਹੋ, ਸਾਡੀ ਆਵਾਜ਼ ਨੂੰ ਚੁੱਕੋ, ਬੁਲੰਦ ਕਰੋ। ਸਾਰੇ ਪੰਜਾਬ 'ਚ ਅਸੀਂ ਚਾਹੁੰਦੇ ਆ ਵੀ ਆਵਾਜ਼ ਜਾਵੇ। ਮੈਨੂੰ ਸ਼ੰਕਾ ਆ ਵੀ ਇਹਨਾਂ ਨੇ ਐਡਾ ਸੌਖਾ ਨਹੀਂ ਮੰਨਣਾ ਵੀ ਇਹਨਾਂ ਨੇ ਕਬਰਸਤਾਨ ਤੇ ਮੈਨੂੰ ਤੇ ਮੈਂ ਵੀ ਸਰਪੰਚ ਰਿਹਾ ਜੀ, ਇਹ ਮੇਰੇ ਵਾਰੀ ਆਇਆ ਹੋਇਆ ਸਾਰਾ ਕੁਝ, ਹੈਨਾ, ਮੈਂ ਨਹੀਂ ਕੀਤਾ ਕਿਉਂਕਿ ਮੈਨੂੰ ਪਤਾ ਸੀ ਵੀ ਇਹ
ਉਹ ਬੰਦੇ ਕਹਿਣਗੇ ਨਾ ਵੀ ਅਸੀਂ ਚੰਗੀ ਚੀਜ਼ ਲੈ ਕੇ ਆਉਂਦੇ ਆ ਤੇ ਤੁਸੀਂ ਡੱਕ ਰਹੇ ਹੋ।
ਨਹੀਂ, ਕਬਰਾਂ ਤੇ ਥੋੜੀ ਜਿਹੀ ਲਿਆਈ ਦੀ ਚੰਗੀ ਚੀਜ਼, ਚੰਗੀ ਚੀਜ਼ ਲਿਆਉਣ।
ਉਹ ਆਂਦੇ ਵੀ ਪਿੰਡ ਵਾਸਤੇ
ਮੈਂ ਦੱਸਦਾ ਜੀ, ਉਹ ਮੈਂ ਦੱਸਦਾ ਜੀ, ਮੈਂ ਦੱਸਦਾ ਜੀ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ, ਕੀ ਆਂਗਣਵਾੜੀ ਦਾ ਸਕੂਲ ਲਾਸ਼ਾਂ ਤੇ ਬਣ ਸਕਦਾ ਹੈ? ਮੈਨੂੰ ਇੱਕ ਨਿੱਕੀ ਜਿਹੀ ਤੁਸੀਂ ਦੱਸ ਦਿਓ, ਆਂਗਣਵਾੜੀ ਸਕੂਲ ਲਾਸ਼ਾਂ ਤੇ ਬਣਾ ਸਕਦੇ ਹੋ? ਡਿਸਪੈਂਸਰੀ ਲਾਸ਼ਾਂ ਤੇ ਬਣਾ ਸਕਦੇ ਹੋ? ਥੱਲੇ ਲਾਸ਼ਾਂ ਦਫਨ ਨੇ ਜੀ, ਠੀਕ ਹੈ ਜੀ। ਤੇ ਕ੍ਰਿਸਚੀਅਨ ਭਾਈਚਾਰੇ ਦੇ ਵਿੱਚ ਇੱਕ ਮਾਨਤਾ ਆ ਵੀ ਇੱਕ ਦਿਨ ਜੀਸਸ ਨੇ ਆਉਣਾ ਹੈ ਤੇ ਆਪਣੀ ਵਹੀ ਖੋਲ੍ਹਣੀ ਹੈ ਤੇ ਉਹਨੇ ਜਿੰਦਾ ਕਰਨੇ ਨੇ ਸਾਰੇ। ਇਹ ਫਿਰ ਇਹ ਮਾਨਤਾ ਕਿੱਥੇ ਗਈ ਜਦੋਂ ਆਪਾਂ ਦਫਨ ਹੀ ਥੱਲੇ ਕਰ ਦਿੱਤੇ? ਠੀਕ ਹੈ ਜੀ। ਇਸ ਕਰਕੇ ਮੈਂ ਅਪੀਲ ਕਰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਆਏ।
ਫਿਰ ਇਹ ਕਿੱਥੇ ਨਹੀਂ ਇਹਨਾਂ ਦਾ ਵੀ ਪੰਚਾਇਤੀ ਥਾਂ ਹੈਗੀ ਆ?
ਪੰਚਾਇਤੀ ਜਗ੍ਹਾ ਹੈਗੀ ਹੈ ਜੀ, ਹਾਂਜੀ ਹਾਂਜੀ ਬਿਲਕੁਲ ਹੈਗੀ ਜੀ ਪੰਚਾਇਤੀ ਜਗ੍ਹਾ, 3, 3.5 ਕਿੱਲੇ ਪੰਚਾਇਤ ਦੇ ਨਾਂ ਤੇ ਹੈ।
ਉੱਥੇ ਬਣ ਸਕਦੀ ਆ ਥਾਂ? ਅੱਛਾ, ਤੁਸੀਂ ਬਿਲਡਿੰਗ ਇਹਨਾਂ ਸੈਂਟਰਾਂ ਦੇ ਵਿਰੋਧ ਚ ਨਹੀਂ ਹੋ?
ਨਾ ਨਾ ਨਾ, ਸੈਂਟਰਾਂ ਦੇ ਕੌਣ ਵਿਰੋਧ ਚ? ਅਸੀਂ ਖੁਸ਼ ਹਾਂ ਜੀ, ਸੈਂਟਰ ਆਉਣ ਦੇ ਖੁਸ਼ ਹਾਂ ਅਸੀਂ। ਅਸੀਂ ਸਰਪੰਚ ਸਾਹਿਬ ਦੇ ਘਰ ਪਹਿਲਾਂ ਵੀ ਗਏ ਸੀ ਜਦੋਂ ਇਹ ਸ਼ੁਰੂ ਵੀ ਨਹੀਂ ਸੀ ਹੋਇਆ ਕੰਮ, ਉਹਨੂੰ ਕਹਿ ਕੇ ਗਏ ਆ 15-20 ਬੰਦੇ ਕ੍ਰਿਸਚਨ ਭਾਈਚਾਰੇ ਦੇ, ਮਜ਼ਹਬੀ ਸਿੱਖ ਭਾਈਚਾਰੇ ਦੇ ਗਏ ਉਹਦੇ ਘਰ। ਜਿੱਦਣ ਬਣਾਵਾਂਗੇ ਤੁਹਾਨੂੰ ਪੁੱਛ ਕੇ ਬਣਾਵਾਂਗੇ, ਬੇਫਿਕਰ ਹੋ ਜਾਓ। ਆਹ ਗੱਲ ਆ। ਹੁਣ ਦੱਸੋ ਜੀ, ਸਾਨੂੰ ਤਾਂ ਆਹ ਤੇ ਇੱਧਰ ਕੈਮਰਾ ਕਰੋ, ਤੁਹਾਨੂੰ ਪਤਾ ਲੱਗ ਜੇ ਵੀ ਸਾਰੀ ਵੱਲ ਹੀ ਆ। ਹੁਣ ਮੈਨੂੰ ਇੱਕ ਗੱਲ ਦੱਸੋ ਬੱਟ ਸਾਹਿਬ, ਦਫਨ ਕਰਨਗੇ ਕਿੱਥੇ? ਹੁਣ ਮੈਨੂੰ ਦੱਸੋ ਵੀ ਇਹ ਇੱਕ ਦਿਨ ਚੈਨਲ ਨੂੰ ਕਿਸੇ ਨੂੰ ਕਹਿੰਦੇ ਸੀ ਵੀ ਇਹ ਪੰਜ ਕਬਰਾਂ ਨੇ ਜੀ ਪਿੰਡ 'ਚ, ਕਿਤੇ ਹੋਰ ਚਲੇ ਜਾਣ। ਮੈਂ ਕਹਿੰਦਾ ਜੇ ਇੱਕ ਵੀ ਹੋਰ ਕਬਰ ਹੋਵੇ, ਇੱਕ ਵੀ ਹੋਰ ਕਬਰ ਹੋਵੇ, ਮੈਂ ਜ਼ਿੰਮੇਵਾਰ ਆ। ਸਾਰੇ ਅਸੀਂ ਚੁੱਪ ਕਰਕੇ ਘਰਾਂ ਨੂੰ ਚਲੇ ਜਾਵਾਂਗੇ। ਪਿੰਡ 'ਚ ਕਬਰਸਤਾਨ ਨਹੀਂ ਹੈਗੇ, ਮੜੀਆਂ ਨੇ। ਇਹਨਾਂ ਨੂੰ ਮੜੀਆਂ ਤੇ ਕਬਰਸਤਾਨ ਦਾ ਫਰਕ ਨਹੀਂ ਪਤਾ। ਉੱਥੇ ਦਫਨ ਨਹੀਂ ਹੁੰਦੇ, ਉੱਥੇ ਸੰਸਕਾਰ ਹੁੰਦੇ ਨੇ। ਦਫਨ ਨਹੀਂ ਹੁੰਦੇ, ਸੰਸਕਾਰ।
ਵੱਖ ਵੱਖ ਬਰਾਦਰੀ ਦੇ।
ਉਹ ਵੱਖ-ਵੱਖ ਬਰਾਦਰੀਆਂ ਦੇ ਨੇ, ਕੁਝ ਰਵਿਦਾਸ ਭਾਈਚਾਰੇ ਦੀਆਂ ਨੇ, ਉਹ ਕੁਝ ਮਜ਼ਹਬੀ ਸਿੱਖਾਂ ਭਾਈਚਾਰਿਆਂ ਦੀਆਂ ਨੇ। ਕਬਰਸਤਾਨ ਤੇ ਆਹੀ ਹੈ ਇੱਕ। ਤੇ ਜੇ ਹੁਣ ਪਿੰਡ ਦੇ ਵਿੱਚ ਤੁਸੀਂ ਜੇ ਕੁਝ ਨਹੀਂ ਆਬਾਦੀ ਤੇ ਕ੍ਰਿਸਚਨ ਭਾਈਚਾਰਾ 700-800 ਆਬਾਦੀ ਹੈ, ਯਾਨੀ ਕਿ ਮੇਰੇ ਚਲੋ ਮੂੰਹੋਂ ਗੱਲ ਨਹੀਂ ਮਾੜੀ ਕੱਢਣੀ ਚਾਹੀਦੀ, 70-80 ਸਾਲਾਂ ਦੇ ਵਿੱਚ 500-600 ਮੁਰਦਾ ਦਫਨ ਹੋਣਾ ਹੈ। ਤੇ ਉਹ ਕਿੱਥੇ ਕਰਨਾ ਜੀ 500-600 ਮੁਰਦਾ ਦਫਨ 70-80 ਸਾਲਾਂ 'ਚ? ਚਲੇ ਹੀ ਜਾਣੇ ਨੇ ਸਾਰੇ, ਅਸੀਂ ਵੀ ਚਲੇ ਜਾਣਾ, ਇਹ ਨਹੀਂ ਮੈਂ ਕਹਿੰਦਾ, ਪਰ ਕਿੱਥੇ ਕਰਨਗੇ ਜੇ ਜਗ੍ਹਾ ਹੀ ਨਾ ਬਚੀ? ਹੁਣ ਜਦੋਂ ਅਸੀਂ ਇੱਧਰਲੇ ਬੰਨੇ ਕਦੀ ਜਗ੍ਹਾ ਪੁੱਟਣ ਦੀ ਕੋਸ਼ਿਸ਼ ਕਰਦੇ, ਪੰਜ ਪੰਜ ਵਾਰੀ ਜਗ੍ਹਾ ਪੁੱਟਣੀ ਪੈਂਦੀ ਆ। ਥੱਲੇ ਕੋਈ ਨਾ ਕੋਈ ਕਬਰ ਨਿਕਲ ਆਉਂਦੀ ਹੈ, ਥੱਲੇ ਕੋਈ ਨਾ ਕੋਈ ਕਬਰ ਨਿਕਲ ਆਉਂਦੀ ਹੈ। ਤੇ ਇਹਨਾਂ ਨੇ ਆਹ ਜੇ ਕਹਿੰਦੇ ਨੇ ਵੀ ਅਸੀਂ ਆ ਪੁੱਟਿਆ, ਥੱਲੇ ਕੁਝ ਨਹੀਂ ਨਿਕਲਿਆ, ਇੱਥੇ ਤੇ ਭਰਤੀ ਪਾਈ ਸੀ ਅਸੀਂ ਪਿਛਲੇ 2 ਸਾਲ, ਅਸੀਂ 3-3 4-4 ਫੁੱਟ ਭਰਤੀ ਪਾਈ ਤਾਂ ਕੁਝ ਨਹੀਂ ਕਹਿੰਦੇ ਨਿਕਲਿਆ, ਪਰ ਨਿਕਲਿਆ ਜ਼ਰੂਰ ਹੋਊਗਾ, ਝੂਠ ਮਾਰਦੇ ਨੇ। ਠੀਕ ਹੈ ਜੀ, ਮੰਨ ਲਓ ਨਹੀਂ ਨਿਕਲਿਆ ਵੀ 4-4 ਫੁੱਟ ਤੇ ਭਰਤੀ ਪਾਈ ਅਸੀਂ ਪਿਛਲੇ 2-3 ਸਾਲ ਪਹਿਲਾਂ, ਉਸ ਕਰਕੇ ਕਬਰ ਬਹੁਤ ਡੂੰਘੀ ਹੁੰਦੀ ਹੈ, ਬਿਲਕੁਲ ਜੀ, ਤੁਹਾਡੀ ਗੱਲ ਠੀਕ ਹੈ।
ਕਬਰ ਬਹੁਤ ਡੂੰਘੀ ਹੁੰਦੀ ਹੈ।
ਬੱਟ ਸਾਹਿਬ, ਬੇਨਤੀ ਇਹ ਆ ਵੀ ਜਿਹੜਾ ਇਹ ਕਰ ਰਹੇ ਨੇ ਕਿ ਮੁੱਦਾ ਇਹਨਾਂ ਚੁੱਕਿਆ ਵਾ ਵੀ ਇਹ ਬੜੇ ਮਤਲਬ ਕਬਰਾਂ ਦਾ ਥਾਂ ਕਬਰਸਤਾਨ ਦਾ ਵਾ, ਇਹ ਤੇ ਸਾਰਾ ਵਕਫ ਬੋਰਡ ਦਾ ਥਾਂ ਵਾ। ਜਿਹੜਾ ਪੁਰਾਣੇ ਸਮੇਂ ਤੇ ਜਿਉਂ-ਜਿਉਂ ਪਿੰਡ ਨੂੰ ਲੋੜ ਪਈ, ਜਿਹੜੀ ਜਿਹੜੀ ਚੀਜ਼ ਦੀ ਇਹਦੇ ਵਿੱਚ ਬਣਾਈ ਗਈ, ਇਹਦੇ ਵਿੱਚ ਗੁਰਦੁਆਰਾ ਵੀ ਬਣਾਇਆ ਗਿਆ, ਵਕਫ ਬੋਰਡ ਦੇ ਥਾਂ ਵਿੱਚ ਹੀ ਬਣਿਆ। ਫਿਰ ਜੰਜ ਘਰ ਜਿਹੜਾ ਉਹ ਵੀ ਵਕਫ ਬੋਰਡ ਦੇ ਥਾਂ 'ਚ ਬਣਿਆ। ਇੱਥੇ ਆ ਕੇ ਅੱਗੇ ਚਰਚ ਜਿਹੜੀ ਆ ਉਹ ਵੀ ਵਕਫ ਬੋਰਡ ਦੇ ਥਾਂ 'ਚ ਹੀ ਬਣੀ ਆ। ਇਹ ਜਿਹੜਾ ਵਾ ਅੱਜ ਤੋਂ ਘੱਟ ਤੋਂ ਘੱਟ ਸਰਪੰਚ ਜਗਜੀਤ ਸਿੰਘ ਜਦੋਂ ਰਹੇ ਨੇ, ਅੱਜ ਤੋਂ ਘੱਟ ਤੋਂ ਘੱਟ 40 ਸਾਲ ਤੋਂ ਵੱਧ ਟਾਈਮ ਹੋ ਸਕਦਾ ਜਦੋਂ ਦੀ ਕਿ ਦੀ ਮੋਨੂ ਦਾ ਮੇਰਾ ਖਿਆਲ ਜਨਮ ਵੀ ਨਹੀਂ ਹੋਣਾ ਉਦੋਂ ਦਾ, ਜਦੋਂ ਦੀ ਇਹ ਕੰਧ ਜਿਹੜੀ ਆ ਕੀਤੀ ਗਈ ਆ, ਉਦੋਂ ਤੇ ਕਬਰਾਂ ਵਧਾਉਣ ਦੀ ਕੋਈ ਲੋੜ ਨਹੀਂ ਪਈ। ਅੱਜ ਕਿਉਂ ਪਈ? ਕਿਉਂਕਿ ਇਹਨੇ 10 ਸਾਲ ਦੇ ਵਿੱਚ ਪਿੰਡ ਦੀ ਡਿਵੈਲਪਮੈਂਟ ਦਾ ਕੰਮ ਹੀ ਕੋਈ ਨਹੀਂ ਕਰਾਇਆ। ਸਿਰਫ ਲੋਕਾਂ ਨੂੰ ਇਹਨੇ ਦਿੱਤਾ ਕੀ ਆ, ਜਿੰਨੇ ਇਹਦੇ ਨਾਲ ਲੱਗੇ ਨੇ ਦਿੱਤਾ, ਇੱਕ ਨਸ਼ਾ ਦਿੱਤਾ ਇਹਨੇ ਜ਼ਰੂਰ, ਨਸ਼ਾ ਦਿੱਤਾ, ਸ਼ਰਾਬ ਦਾ ਨਸ਼ਾ ਦੇ ਦਿੱਤਾ ਤੇ ਜਾਂ ਲੋਕਾਂ ਨੂੰ ਪੈਸਿਆਂ ਨਾਲ ਖਰੀਦਿਆ, ਪੈਸੇ ਦਿੱਤੇ ਨੇ। ਇਹ ਇਹਨੇ ਕੰਮ ਕੀਤਾ, ਪਰ ਪਿੰਡ ਦੇ ਡਿਵੈਲਪਮੈਂਟ ਦਾ ਕੋਈ ਕੰਮ ਨਹੀਂ। ਤੁਸੀਂ ਝਾਤ ਮਾਰ ਕੇ ਵੇਖੋ ਸਾਰੇ ਪਿੰਡ ਦੇ ਵਿੱਚ ਕਿ ਕੋਈ ਇਹਨੇ ਕੰਮ ਚੱਜ ਦਾ ਕੀਤਾ ਵਾ ਜਿਹੜਾ ਸ਼ਲਾਘਾਯੋਗ ਹੋਏ ਵੀ ਇਹਨੇ ਆਹ ਕੰਮ ਕੀਤਾ। ਜੇ ਸੀਵਰ ਪਾਇਆ ਤੇ ਉਹ ਸਾਰੇ ਬੰਦ ਨੇ, ਅਜੇ ਤੱਕ ਢੱਕਣ ਨਹੀਂ ਇਹਨੇ ਸਾਰੇ ਪੂਰੇ ਹੋਏ। ਉਹ ਦੁਬਾਰਾ ਜਦੋਂ ਅਸੀਂ ਨਗਰ ਕੀਰਤਨ ਕੱਢਿਆ ਤੇ ਉਦੋਂ ਇਹਨੇ ਸਰਪੰਚ ਗੁਰਮੀਤ ਸਿੰਘ ਨੇ ਆਪਣੇ ਕੋਲੋਂ ਸਾਰਾ ਖਰਚਾ ਕਰਕੇ ਉਹ ਢੱਕਣ ਜਿਹੜੇ ਆ ਪੂਰੇ ਕਰਾਏ ਨੇ। ਤੇ ਸਾਡੇ ਕੋਲ ਲਗਭਗ ਜਿਹੜੀਆਂ ਉਧਰ ਹੈ SC BC ਕੋਟੇ ਦੀਆਂ ਕਬਰਾਂ ਨੇ, ਘੱਟ ਤੋਂ ਘੱਟ ਮੇਰਾ ਖਿਆਲ 1.5 ਕਿੱਲਾ ਸਾਡੇ ਉਧਰ ਵੀ ਹੈਗੀਆਂ ਨੇ ਤੇ ਆਪਾਂ ਉਧਰ ਵੀ ਜਾ ਸਕਦੇ ਆ ਜੇ ਬਹੁਤੀ ਲੋੜ ਪੈਂਦੀ ਆ। ਅਵਲ ਤੇ ਇੱਥੇ ਇੰਨਾ ਜਗ੍ਹਾ ਵਾ, ਤੁਸੀਂ ਅੰਦਰ ਜਾ ਕੇ ਦੇਖੋ, ਉਹਦੇ ਵੱਲ ਝਾਤ ਮਾਰੋ ਆਪ ਵੀ ਕਿੰਨੀ ਜਗ੍ਹਾ ਵਾ ਉਹਦੇ ਵਿੱਚ। ਤੇ ਘੱਟ ਤੋਂ ਘੱਟ ਸਾਰੇ ਹੀ ਬਾੜ ਸਾਹਿਬ 20% ਸਾਰੇ ਹੋਣੇ ਆ ਜਿਹੜੇ ਮਤਲਬ ਦਫਨ ਕਰਨ ਵਾਲੇ ਨੇ। ਠੀਕ ਹੈ ਜੀ, ਪਿੰਡ ਦੇ ਵਿੱਚ 20% ਹੋਣਗੇ ਜਿਹੜੇ ਦਫਨ ਕਰਨ ਵਾਲੇ ਨੇ, ਬਾਕੀ ਤੇ ਸਾਰੇ ਸੰਸਕਾਰ ਵਾਲੇ ਹੀ ਨੇ। ਤੇ ਉਹ ਜਗ੍ਹਾ ਸਾਰੀ ਪਈ ਆ, ਉਹ ਮੁਰਦੇ ਦੱਬਣ ਵਾਸਤੇ ਹੀ ਹੈ। ਤੇ ਉਦੋਂ 40 ਸਾਲ ਦੀ ਤੇ ਇਹਨਾਂ ਨੂੰ ਲੋੜ ਨਹੀਂ ਪਈ ਵੀ ਉਦੋਂ ਮੁਰਦੇ ਬਹੁਤ ਪਕੇ, ਹੁਣ ਜ਼ਿਆਦਾ ਮਤਲਬ ਡੈਥ ਹੋਣ ਲੱਗ ਗਈ ਹੈ ਵੀ ਉਦੋਂ ਹੁੰਦੀ ਨਹੀਂ ਸੀ। ਕਿ ਇਹ ਬੇਬੁਨਿਆਦ ਆ ਸਾਰੀਆਂ ਜਿਹੜੀਆਂ ਗੱਲਾਂ ਕਰ ਰਹੇ ਨੇ, ਕੋਈ ਨਹੀਂ ਹੈਗੀ, ਵਕਫ ਬੋਰਡ ਦੀ ਜਗ੍ਹਾ ਵਾ। ਚਲੋ ਪਿੰਡ ਦੀ ਭਲਾਈ ਵਾਸਤੇ ਹੈ ਸਰਪੰਚ ਸਾਹਿਬ ਹੋਣਾਂ ਦੀ, ਚਲੋ ਇਹਨਾਂ ਕਿਰਪਾ ਕੀਤੀ ਹੈ ਪਿੰਡ ਵਾਸਤੇ, ਚੰਗੀਆਂ ਕੰਮ ਜਿਹੜੇ ਆ ਸ਼ੁਰੂ ਕਰ ਦਿੱਤਾ, ਕੋਈ ਮਾੜੀ ਗੱਲ ਨਹੀਂ। ਇੱਧਰ ਵੇਖੋ ਕਿੱਡਾ ਸਾਰਾ ਗਰਾਊਂਡ ਆ, ਉਹ ਵੀ ਬਣਵਾ ਰਹੀ ਆ। ਸਾਰੀ ਸੰਗਤ ਨੇ ਆਪ ਇਹ ਇੱਥੇ ਪੈਸੇ ਲਾ ਕੇ, ਆਪਣੇ ਕੋਲੋਂ ਲਾ ਕੇ ਆ ਗਰਾਊਂਡ ਇਹਦੀ ਸਫਾਈ ਕਰਾ ਕੇ ਇੱਥੋਂ ਜਿੰਨਾ ਗੰਦ ਹੈ ਉਹ ਚੁਕਾਇਆ ਇੱਥੋਂ। ਤੇ ਜਾਂ ਬੁਨਿਆਦ ਕਰ ਰਹੇ ਨੇ ਗੱਲਾਂ।
ਐਲੀਗੇਸ਼ਨ ਲੱਗਾ ਜੀ ਕਬਰਸਤਾਨ ਤੇ ਬਿਲਡਿੰਗਾਂ ਬਣਾਈਆਂ ਜਾ ਰਹੀਆਂ, ਡਿਸਪੈਂਸਰੀ ਅਤੇ ਆਂਗਣਵਾੜੀ ਸੈਂਟਰ, ਇਹ ਕੀ ਕਹਿੰਦੇ ਤੁਸੀਂ?
ਬਿਲਕੁਲ ਜੀ, ਬੇਬੁਨਿਆਦ ਗੱਲ ਆ। ਇੱਥੇ ਕੋਈ ਮਤਲਬ ਕਬਰਸਤਾਨ ਦਾ ਥਾਂ ਨਹੀਂਗਾ। ਕਬਰਸਤਾਨ ਦਾ ਉਹ ਜਿਹੜਾ ਵਾ ਪਰੇ ਪਾਸੇ ਬਾਉਂਡਰੀ ਵਾਲ ਹੋਇਆ ਵਾ, ਇਹ ਵਿਹਲਾ ਥਾਂ ਪਿਆ ਵਾ। ਹਾਂਜੀ, ਤੇ ਇਹ ਆਪਾਂ ਰੂੜੀਆਂ ਸਗੋਂ ਚੁੱਕ ਕੇ ਇਹਨਾਂ ਮੁੰਡਿਆਂ ਨੇ ਮਿਹਨਤ ਕਰਕੇ ਆਹ ਲਾ ਲਓ ਪਾਰਕ ਆ, ਪਾਰਕ ਦਾ ਵੀ ਇਹਨਾਂ ਨੇ ਸਫਾਈ ਸਫੂਈ ਆਪਣੇ ਕੋਲੋਂ ਖਰਚਾ ਕਰਕੇ ਤੇ 2 ਸਾਲਾਂ 'ਚ ਇਹਨੂੰ ਮੁਕੰਮਲ ਕੀਤਾ ਵਾ। ਆਹ ਹੁਣ ਲੋਕਾਂ ਦੀ ਸਹੂਲਤ ਵਾਸਤੇ ਆਪਾਂ ਬਣਾਉਣ ਡੇ ਆ, ਕਿਹੜਾ ਆਪਾਂ ਘਰ ਦੀ ਕੋਈ ਜਾਇਦਾਦ ਬਣਾਉਣ ਡੇ ਆ, ਆਂਗਣਵਾੜੀ ਸੈਂਟਰ ਆ, ਬੱਚਿਆਂ ਵਾਸਤੇ ਬਣ ਡਿਆ ਵਾ।
ਤੇ ਕੋਈ ਸਾਡੇ ਪਿੰਡ ਨੂੰ ਕੋਈ ਫਾਇਦਾ ਹੀ ਹੋਊਗਾ, ਕੋਈ ਨੁਕਸਾਨ ਨਹੀਂ। ਮੜੀਆਂ ਤੇ ਅੱਗੇ ਸਾਡੇ ਪਿੰਡ 'ਚ ਪੰਜ ਆ।
ਕਬਰਸਤਾਨ ਕਿੰਨੇ ਆ?
ਹਾਂਜੀ, ਪੰਜ ਨੇ, ਪੰਜ।
ਅੱਛਾ, ਪਹਿਲਾਂ ਹੀ ਪਿੰਡ ਵਿੱਚ ਪੰਜ ਠੀਕ।
ਪੰਜ ਕਬਰਸਤਾਨ ਆ। ਹਾਂਜੀ।
ਤੇ ਇਹ ਹੁਣ ਜਿਹੜੀ ਜਗ੍ਹਾ ਵਾ, ਇਹ ਕਿਹਦੀ ਆ? ਇਹ ਮਾਲਕੀ ਕਿਹਦੀ ਆ?
ਇਹ ਵਕਫ ਬੋਰਡ ਦੀ ਆ।
ਵਕਫ ਬੋਰਡ ਦੀ। ਅੱਛਾ, ਹੁਣ ਇਹ ਕਿਹੜੀ ਕੰਪਨੀ ਬਣਾ ਰਹੀ ਆ ਇਹ?
ਹਾਂਜੀ।
ਇਹ ਕਿਹੜੀ?
ਇਹ ਪੰਜਾਬ ਇਹ ਪੰਚਾਇਤੀ ਰਾਜ।
ਕਿਹੜੇ ਮਹਿਕਮਾ ਡਿਆ ਬਣਾਉਣ? ਅੱਛਾ, ਪੰਚਾਇਤੀ ਰਾਜ ਬਣਾ ਰਿਹਾ।
ਪੰਚਾਇਤੀ ਰਾਜ ਬਣਾ ਰਿਹਾ।
ਅੱਛਾ, ਹੁਣ ਉਹ ਕਹਿ ਰਿਹਾ ਵੀ ਅਸੀਂ ਇਹ ਡੱਕਣਾ ਜਗ੍ਹਾ, ਬਿਲਡਿੰਗ ਡੱਕਣੀ ਆ।
ਡੱਕਣਾ ਕਿਉਂ? ਇਹ ਤੇ ਦੋ ਚਾਰ ਬੰਦੇ ਹੀ ਆ ਜਿਹੜੇ ਡਏ ਨੇ ਆਖਣ।
ਠੀਕ ਆ।
ਹਾਂਜੀ, ਇਹ ਤੇ ਕੰਮ ਤੇ ਇਹਨਾਂ ਕੋਈ 5 ਸਾਲ ਕੀਤਾ ਨਹੀਂਗਾ। ਤੇ ਹੁਣ ਜਿਹੜੇ ਅਸੀਂ ਕੰਮ ਕਰਨ ਡਹਿ ਪਏ ਆ, ਉਹਨੂੰ ਡੱਕਣ ਡਹਿ ਪਏ ਨੇ। ਅਸੀਂ ਡੱਕਣ ਥੋੜ੍ਹਾ ਦੇਣਾ ਇਹਨਾਂ ਨੂੰ।
ਸਰਪੰਚ ਅਮਰਜੀਤ ਸਿੰਘ ਜੀ, ਇਹ ਕੀ ਹੈ ਜੀ ਸਾਰਾ ਮਾਮਲਾ? ਕਾਫੀ ਵਿਵਾਦ ਭਖਿਆ ਕਬਰਸਤਾਨ ਦੀ ਜਗ੍ਹਾ ਨੂੰ ਲੈ ਕੇ।
ਵੇਖੋ ਜੀ, ਕੋਈ ਵਿਵਾਦ ਪੱਖ ਨਹੀਂ ਹੈਗਾ। ਐਕਚੁਅਲੀ ਗੱਲ ਪਤਾ ਕੀ ਆ, ਵੇਖੋ, ਪੰਚਾਇਤ ਨੇ ਨਵਾਂ ਪ੍ਰੋਜੈਕਟ ਸ਼ੁਰੂ ਕੀਤਾ, ਪਿੰਡ ਦੇ ਸਹਿਯੋਗ ਨਾਲ ਕੀਤਾ, ਪਿੰਡ ਦੀ ਸਾਰੀ ਪੰਚਾਇਤ ਦਾ ਸਹਿਯੋਗ ਆ। ਪਿੰਡ ਵਾਲਿਆਂ ਦੀ ਪੁਰਜ਼ੋਰ ਮੰਗ ਸੀ ਇਹ ਵੀ ਬੱਚਿਆਂ ਦੇ ਉੱਥੇ ਐਡਜਸਟਮੈਂਟ ਆਂਗਣਵਾੜੀ ਦੀ ਬਿਲਕੁਲ ਅਨਕੰਫਰਟੇਬਲ ਸੀ ਬੱਚੇ। ਉਹ ਪ੍ਰਾਇਮਰੀ ਸਕੂਲ ਸਾਡਾ ਜਿਹੜਾ ਵਾ ਉਹ ਪੰਜਵੀਂ ਤੱਕ ਆ, ਉਹਦੇ ਵਿੱਚ ਬਿਲਡਿੰਗ ਬਹੁਤ ਛੋਟੀ ਹੋਣ ਦੇ ਕਰਕੇ ਤੇ ਪਿੰਡ ਵਾਲਿਆਂ ਨੇ ਕਾਫੀ ਦੇਰ ਤੋਂ ਇਹ ਮੰਗ ਰੱਖੀ ਸੀ ਵੀ ਇੱਕ ਆਂਗਣਵਾੜੀ ਸਕੂਲ ਹੋਣਾ ਚਾਹੀਦਾ, ਪਲੱਸ ਇੱਕ ਡਿਸਪੈਂਸਰੀ ਹੋਣੀ ਚਾਹੀਦੀ ਆ। ਜਦ ਕਿ ਇਹ ਸਾਰੇ ਲੋਕਾਂ ਵਾਸਤੇ ਇਹ ਮਤਲਬ ਇੱਕ ਵਧੀਆ ਸ਼ਲਾਘਾਯੋਗ ਕਦਮ ਸੀ। ਇਹ ਆਲਰੇਡੀ ਪਹਿਲਾਂ ਤੋਂ ਮੰਗ ਜਿਹੜੀ ਪਿੰਡ ਦੀ ਹੈਗੀ ਸੀ। ਜਿਹੜੀ ਜਗ੍ਹਾ ਦੀ ਆਪਾਂ ਗੱਲ ਕਰ ਲਈਏ, ਜਗ੍ਹਾ ਤੇ ਵਕਫ ਬੋਰਡ ਦੀ ਆ। ਵਕਫ ਬੋਰਡ ਦੀ ਜਗ੍ਹਾ ਤੇ ਹੁਣ ਘਰ ਵੀ ਆ ਆਪਣਾ ਅਮੀਰ ਜ਼ਾਦਿਆਂ ਦੇ ਬਣੇ ਨੇ, ਗਿਰਜਾ ਬਣਿਆ ਵਾ, ਗੁਰਦੁਆਰਾ ਬਣਿਆ ਵਾ। ਆਹ ਆਪਾਂ ਜਿਮ ਦਾ ਕਮਰਾ ਬਣਾਇਆ ਮੈਂ ਆਪਣੇ ਪੰਚਾਇਤ ਦੇ ਘਰ ਗੱਲ ਤੇ, ਠੀਕ ਹੈ ਜੀ। ਬਾਊਂਡਰੀ ਜਿਹੜੀ ਬਣੀ ਪਈ ਆ ਸ਼ਮਸ਼ਾਨ ਘਾਟ ਦੀ, ਉੱਥੇ SC BC ਦੀਆਂ ਸਾਂਝੀਆਂ ਕਬਰਾਂ, ਮੈਂ ਅੱਗੇ ਵੀ ਇਹ ਸਪਸ਼ਟੀਕਰਨ ਦਿੱਤਾ ਵਾ, ਕਿਸੇ ਨੂੰ ਕੋਈ ਵਿਵਾਦ ਨਹੀਂ ਆ। ਅੰਦਰ ਦਫਨਾਏ ਵੀ ਜਾਂਦੇ ਆ ਜਿਨ੍ਹਾਂ ਦੇ ਆਪਣਾ SC ਭਾਈਚਾਰੇ, BC ਭਾਈਚਾਰੇ ਦੇ, ਤੇ ਸੰਸਕਾਰ ਵੀ ਹੁੰਦਾ। ਉਸ ਤੋਂ ਇਲਾਵਾ ਜਿਹੜੀਆਂ ਅੱਗੇ ਸਰਪੰਚ ਸਾਹਿਬ ਨੇ ਦੱਸਤੀਆਂ ਵੀ ਪੰਜ ਕਬਰਾਂ ਹੈਗੀਆਂ ਨੇ, ਤੁਸੀਂ ਉਹ ਜਾ ਕੇ ਤੁਸੀਂ ਵੇਖ ਸਕਦੇ ਜੇ। ਕੋਈ ਬੇਬੁਨਿਆਦ ਇਹ ਸਾਰੇ ਐਲੀਗੇਸ਼ਨ ਨੇ। ਪਿੰਡ 'ਚ ਸਗੋਂ ਜੋ ਚੰਗਾ ਸ਼ਲਾਘਾਯੋਗ ਜੇ ਪੰਚਾਇਤ ਕੰਮ ਕਰ ਰਹੀ ਹੈ ਤੇ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਨਾ ਕਿ ਉੱਤੇ ਆਪਾਂ ਰੋੜਾ ਬਣਨਾ ਚਾਹੀਦਾ। ਜੇ ਆਪਾਂ ਸੂਝਵਾਨ ਆ ਤਾਂ ਆਪਾਂ ਪਿੰਡ ਨੂੰ ਅੱਗੇ ਲੈ ਕੇ ਜਾਣਾ ਕਿ ਆਪਾਂ ਪਿਛਾਂਹ ਲੈ ਕੇ ਜਾਣਾ? ਜੇ ਆਪਾਂ ਪਿੰਡ 'ਚ ਕੋਈ ਚੰਗਾ ਕੰਮ ਕਰ ਨਹੀਂ ਸਕੇ ਤੇ ਜੇ ਕੰਮ ਚੰਗਾ ਹੋਣ ਡਿਆ ਤਾਂ ਉਹਨੂੰ ਆਪਾਂ ਕਮ ਸੇ ਕਮ ਤੇ ਉਹਨੂੰ ਸ਼ਲਾਘਾਯੋਗ ਤੇ ਆਪਾਂ ਆਖੀਏ। ਇਸ ਕਰਕੇ ਇਹ ਸਾਰੀਆਂ ਜਿਹੜੀਆਂ ਉਹਨਾਂ ਦੀਆਂ ਐਲੀਗੇਸ਼ਨ ਨੇ, ਬੇਬੁਨਿਆਦ ਨੇ। ਇਹ 'ਚ ਕੋਈ ਜਿਹੜੀ ਅਤਕਥਨੀ ਨਹੀਂ ਹੈ ਕਿ ਪਿੰਡ ਨੇ ਜਿਹੜੀ ਮੰਗ ਰੱਖੀ ਸੀ ਪੰਚਾਇਤ ਜਿਹੜੀ ਉਹਨੂੰ ਸਿਰੇ ਚਾੜ੍ਹਤੀ।
ਉਹ ਜਿਹੜੀਆਂ ਅੱਗੇ ਪਹਿਲੀਆਂ ਨੇ ਕਬਰਸਤਾਨਾਂ ਤੁਸੀਂ ਕਹਿ ਰਹੇ ਹੋ ਹੋਰ, ਹਾਂਜੀ। ਉਹ ਕਿੰਨਾ ਕਿੰਨਾ ਰਕਬਾ ਕਬਾ
ਉਹ? ਕਮ ਸੇ ਕਮ ਜਿਹੜਾ ਉਹ SCPC ਦਾ ਜਿਹੜਾ ਦੂਜਾ ਆਪਣਾ ਕਬਰਸਤਾਨ ਹੈ ਨਾ, ਉਹ ਕਰੀਬ ਡੇਢ, ਮਤਲਬ 1.5 ਕਿੱਲੇ ਦੇ ਲਾਗੇ ਚਾਗੇ ਆ। ਅੱਛਾ। ਠੀਕ ਆ। ਉਸ ਤੋਂ ਪਰੇ ਆਪਣਾ ਜ਼ਿਮੀਂਦਾਰਾਂ ਦੀਆਂ, ਉਹ ਵੀ ਤਕਰੀਬਨ ਮਤਲਬ ਕਿੱਲੇ ਦੇ ਲਾਗੇ ਚਾਗੇ ਆ। ਇੱਕ ਆ ਜਦੋਂ ਆਪਾਂ ਫਤਿਹਗੜ੍ਹੋਂ ਇੱਧਰ ਨੂੰ ਆਪਾਂ ਐਂਟਰੀ ਹੁੰਦੀ ਆ ਆਪਣੇ ਪਿੰਡ ਦੀ, ਇੱਕ ਉਹ ਮੰਦਿਰ ਆ, ਮੰਦਿਰ ਦੇ ਲਾਗੇ ਆ, ਉੱਥੇ ਵੀ ਅੱਧੇ ਕਿੱਲੇ ਦੀ ਜਿਹੜੀ ਆ ਕਬਰਸਤਾਨ ਆ। ਇੱਕ ਇੱਧਰ ਆਪਣਾ ਆਹ ਠੱਠੇ ਆ ਮੜ੍ਹ ਤੋਂ ਉਰਾਂ ਨੂੰ ਆਉਂਦਾ, ਇਹ ਆਪਣਾ ਸਾਂਸੀ ਬਰਾਦਰੀ ਦਾ, ਉਹ ਵੀ ਮੇਰੇ ਹਿਸਾਬ ਨਾਲ ਅੱਧੇ ਕਿੱਲੇ ਤੋਂ ਵੱਧ ਆ। ਦੱਸੋ, ਸ਼ਮਸ਼ਾਨ ਘਾਟ ਤੇ ਸਿਰਫ ਇੱਕ 6-7 ਫੁੱਟ ਦੀ ਜਗ੍ਹਾ ਚਾਹੀਦੀ ਬੰਦੇ ਨੂੰ ਜਿਹੜਾ ਉਹ ਸੰਸਕਾਰ ਕਰਨ ਵਾਸਤੇ। ਤੇ ਚਲੋ ਜੇ ਆਪਾਂ ਦੱਬਣ ਵਾਸਤੇ ਕਹਿੰਦੇ ਆ ਤਾਂ ਮੇਰੇ ਹਿਸਾਬ ਨਾਲ ਤੇ ਉਹ ਉਧਰ ਤੇ ਬਹੁਤ ਜ਼ਿਆਦਾ ਜਗ੍ਹਾ ਵਾ। ਜੇ ਕੋਈ ਕੰਮ ਚੰਗਾ ਪਿੰਡ 'ਚ ਹੋ ਰਿਹਾ ਤੇ ਆਪਾਂ ਉਹਨੂੰ ਕਿਉਂ ਨਹੀਂ ਆਪਾਂ ਐਪਰੀਸ਼ੀਏਟ ਕਰਦੇ?
ਹਾਂਜੀ ਸਰਬਜੀਤ ਜੀ, ਕੀ ਆ ਮਾਮਲਾ ਕਬਰਸਤਾਨ ਦਾ? ਕਾਫੀ ਵਿਵਾਦ ਜਿਹਾ ਵਾ, ਉਹਨਾਂ ਵੱਲੋਂ ਐਲੀਗੇਸ਼ਨ ਲੱਗ ਰਿਹਾ ਵੀ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ ਸਾਡੀਆਂ ਕਬਰਾਂ ਤੇ।
ਦੇਖੋ ਜੀ, ਇਹ ਤੇ ਇੱਕ ਨਾ ਸਿਆਸੀ ਰੰਗ ਦਿੱਤਾ ਜਾ ਰਿਹਾ ਇਸ ਮਸਲੇ ਨੂੰ। ਵੇਖੋ, ਜਿਹੜੀ ਸਰਕਾਰੀ ਬਿਲਡਿੰਗ ਆ ਰਹੀ ਹੈ, ਹਸਪੀਟਲ ਆ ਰਿਹਾ ਹੈ, ਇਹ ਇਕੱਲੇ ਇੱਕ ਵਿਅਕਤੀ ਵਾਸਤੇ ਨਹੀਂ ਆ ਰਿਹਾ, ਇਹ ਗਰੀਬਾਂ ਵਾਸਤੇ ਆ ਰਿਹਾ ਹੈ। ਹਮੇਸ਼ਾ ਤਕੜੇ ਬੰਦੇ ਦਾ ਕੋਈ ਬੱਚਾ ਬਿਮਾਰ ਹੋ ਜਾਂਦਾ ਨਾ, ਤੇ ਤੁਸੀਂ ਵੀ ਜਾਣਦੇ ਹੋ ਵੀ ਉਹ ਹਮੇਸ਼ਾ ਸਿੱਧਾ ਅੰਮ੍ਰਿਤਸਰ ਹੀ ਜਾਏਗਾ ਆਪਣੇ ਬੱਚੇ ਨੂੰ ਵਧੀਆ ਟ੍ਰੀਟਮੈਂਟ ਕਰਾਉਣ ਲਈ। ਤੇ ਗਰੀਬ ਬੰਦੇ ਵਾਸਤੇ ਇੱਥੇ ਕੋਈ ਫਸਟ ਏਡ ਨਹੀਂ ਹੈਗੀ। ਫਸਟ ਏਡ ਵਾਸਤੇ ਇੱਕ ਹਸਪੀਟਲ ਤਿਆਰ ਕਰ ਰਹੇ ਸਰਪੰਚ ਸਾਹਿਬ, ਪੰਚਾਇਤ ਕਰ ਰਹੀ ਹੈ। ਚਲੋ ਜੀ, ਇਹ ਬੜਾ ਵਧੀਆ ਸ਼ਲਾਘਾਯੋਗ ਜਿੱਦਾਂ ਸਰਪੰਚ ਸਾਹਿਬ ਨੇ ਕਿਹਾ ਵਾ, ਠੀਕ ਹੈ ਜੀ। ਇਹ ਤੇ ਐਵੇਂ ਸਿਆਸੀ ਰੰਗ ਦਿੱਤੇ ਜਾਣ ਦੇ, ਗੱਲ ਕੁਝ ਵੀ ਨਹੀਂ ਹੈ ਜੀ। ਇਹ ਇੱਕ ਵਕਫ ਬੋਰਡ ਦੀ ਜਗ੍ਹਾ ਹੈ ਜੀ। ਇੱਥੇ ਜੇ ਦੂਜੇ ਚੀਜ਼ਾਂ ਬਣ ਸਕਦੀਆਂ, ਜੰਜ ਘਰ ਬਣ ਸਕਦਾ, ਹਾਂਜੀ, ਇਹ ਸਕੂਲ ਦਾ ਕਮਰਾ ਆ, ਜਿਮ ਬਣ ਸਕਦਾ, ਤੇ ਕੀ ਗੱਲ ਹਸਪੀਟਲ ਨਹੀਂ ਬਣ ਸਕਦਾ ਜੀ? ਇੰਨੀ ਕੁ ਗੱਲ ਹੈ ਜੀ।
ਤੇ ਉਹ ਤੁਹਾਡੇ ਤੇ ਕਹਿ ਰਹੇ ਜੀ ਸਰਬਜੀਤ ਨੇ ਵੀ ਵਕਫ ਬੋਰਡ ਦੀ ਜਗ੍ਹਾ ਤੇ ਕਬਜ਼ਾ ਕੀਤਾ ਜੀ।
ਵੇਖੋ ਜੀ, ਵਕਫ ਬੋਰਡ ਦੀ ਜਗ੍ਹਾ ਤੇ ਜੇ ਮੈਂ ਕਬਜ਼ਾ ਕੀਤਾ ਏ ਤੇ ਵੇਖੋ, ਇਹ ਮੇਰੇ ਨਹੀਂ, ਮੇਰੇ ਪਿਓ ਦਾਦਿਆਂ ਤੋਂ ਟਾਈਮ ਤੋਂ ਵਗਦੀ ਆ ਰਹੀ ਹੈ ਜੀ। ਜਾਂ ਤੇ ਮੈਂ ਹੁਣ ਕੀਤਾ, ਜਾਂ ਇਹਦੇ 10 ਸਾਲ ਪੰਚਾਇਤ ਰਹੀ ਆ, ਜਾਂ ਮੈਂ ਉਦੋਂ ਕੀਤਾ। ਕੋਈ ਬੋਲੇ, ਕੋਈ ਐਵੀਡੈਂਸ ਦੇ ਵੀ ਉਦੋਂ ਕੀਤਾ। ਮੇਰੇ ਤਾਂ ਪਿਓ ਦਾਦਿਆਂ ਤੋਂ ਵਗਦੀ ਆ ਰਹੀ ਹੈ ਜੀ। ਬਾਕੀ ਮਹਾਰਾਜ ਦੀ ਇੰਨੀ ਕਿਰਪਾ, ਬੜਾ ਕੁਝ ਦਿੱਤਾ ਵਾ। ਇਹ ਕਿਸੇ ਦੀ ਵਕਫ ਬੋਰਡ ਦੀ ਜਾਂ ਕੋਈ ਜ਼ਮੀਨ ਵਾਹ ਕੇ ਮੈਂ ਖੁਸ਼ ਨਹੀਂ, ਨਾ ਮੇਰੇ ਮਤਲਬ ਮਨ 'ਚ ਇਦਾਂ ਦੀ ਕੋਈ ਗੱਲ ਹੈ ਵੀ ਆ। ਬਾਕੀ 3 ਕਿੱਲੇ ਥਾਂ ਤੇ ਤੁਸੀਂ ਵੇਖ ਲਓ, 3 ਕਿੱਲਿਆਂ 'ਚ ਘਰ ਵੀ ਆ, ਗੁਰਦੁਆਰਾ ਵੀ ਆ, ਆਪਣਾ ਚਰਚ ਵੀ ਆ। ਇਹ ਇੰਨੇ ਥਾਂ 'ਚ ਆ, ਇਹ ਤੇ ਐਵੇਂ ਸਿਆਸੀ ਰੰਗ ਆ ਵੀ ਸਿਰਫ ਜਿਹੜੇ ਉਹਨਾਂ ਦੇ ਨਾਲ ਬੰਦੇ ਉਹਨਾਂ ਦਾ ਵਿੱਚ ਲਈਏ ਨਾਂ ਤੇ ਪ੍ਰੋਪਗੈਂਡਾ ਕਰੀਏ, ਉਹ ਗੱਲ ਹੈ ਕੁਝ ਵੀ ਨਹੀਂ।
ਚਲੋ ਠੀਕ ਹੈ।